ਪਉੜੀ। ਲੱਲਾ ਲਪਟ ਬਿਖੈ ਰਸ ਰਾਤੇ, ਅਹੰਬੁਧਿ ਮਾਇਆ ਮਦ ਮਾਤੇ। ਲੱਲਾ ਲਪਟ ਬਿਖੈ ਰਸ ਰਾਤੇ।
ਜਿਹੜੇ ਮਾਇਆ ਦੇ ਰਸਾਂ ਨੂੰ, ਵਿਖੇ ਦੇ ਰਸਾਂ ਨੂੰ ਲਿਪਟੇ ਹੋਏ ਨੇ, ਸਰੀਰ ਦੇ ਰਸਾਂ ਨੂੰ ਰਸ ਮੰਨਦੇ ਨੇ। ਕਰ ਫਰਮਾਇਸ਼ ਖਾਇਆ, ਦੇਖ ਮਹਿਲ ਤੇ ਮਹਿਲ ਵਿਸਾਰਿਆ।
ਵਿਸਾਰਿਆ।
ਜਿਹੜੇ ਇੱਥੇ ਫਸੇ ਹੋਏ ਨੇ, ਚਾਹੇ ਉਹ ਸੰਤ ਨੇ, ਚਾਹੇ ਉਹ ਰਾਜੇ ਨੇ, ਚਾਹੇ ਕਿੱਡੇ ਧਾਰਮਿਕ ਆ, ਚਾਹੇ ਰਾਜੇ ਦੀ ਤਾਂ ਗੱਲ ਹੀ ਨਹੀਂ ਇੱਥੇ। ਰਾਜੇ ਦਾ ਤਾਂ ਮੰਨ ਲਓ ਬੜਾ ਧਾਰਮਿਕ ਹੈ, ਅਮੀਰ ਆਦਮੀ ਕਿਹੜਾ ਧਾਰਮਿਕ ਹੈ, ਕਿੱਡਾ ਹੀ ਬੜਾ ਧਾਰਮਿਕ ਆਦਮੀ ਹੈ, ਜੇ ਉਹ ਸੰਸਾਰੀ ਸਰੀਰਕ ਰਸਾਂ ਦੇ ਵਿੱਚ, ਜੀਭ ਦੇ ਰਸਾਂ ਵਿੱਚ ਅਟਕਿਆ ਹੋਇਆ ਹੈ, ਤਾਂ ਨਾਮ ਦਾ ਰਸ ਉਹਨੂੰ ਆਇਆ ਹੀ ਨਹੀਂ, ਨਾ ਉਹਨੂੰ ਆਉਣਾ, ਆਉਣਾ ਵੀ ਹੈ ਨਹੀਂ। ਉਹਦਾ ਟਾਰਗੇਟ ਹੈ ਨਹੀਂ ਨਾਮ ਦੇ ਰਸ ਵਾਲਾ। ਉਹਦਾ ਜੋ ਟਾਰਗੇਟ ਹੈ ਨਹੀਂ। ਉਹਦਾ ਟਾਰਗੇਟ ਕੀ ਹੈ ਵੀ ਜਿੱਡਾ ਵੱਡਾ ਰਾਜੇ ਨੂੰ ਸਹੂਲਤਾਂ ਨੇ, ਓਡੀਆਂ ਮੈਨੂੰ ਹੋਣ। ਰਾਜਾ ਤਾਂ ਬਣ ਸਕਦਾ ਨਹੀਂ ਸੀ, ਧਰਮ ਦੇ ਰਾਹ ਦੀ ਰਾਜਾ ਛੇਤੀ ਬਣ ਜਾਂਦਾ। ਇੱਕ ਰਾਹ ਧਰਮ ਦੇ ਰਸਤੇ ਰਾਜਾ ਬਣਨਾ ਬੜਾ ਸੌਖਾ ਹੈ। ਸੰਤ ਬਣ ਗਿਆ, ਰਾਜਾ ਬਣ ਗਿਆ। ਵਜ਼ੀਰ ਤਾਂ ਜਾ ਕੇ ਉੱਥੇ ਮੱਥਾ ਟੇਕਦੇ ਨੇ, ਤਾਂ ਰਾਜਾ ਬਣ ਗਿਆ। ਸਾਰੀਆਂ ਸਹੂਲਤਾਂ ਮਿਨਿਸਟਰਾਂ ਵਾਲੀਆਂ ਉਹਦੇ ਕੋਲ ਨੇ। ਇਹ ਰਸਤਾ ਸ਼ਾਰਟਕਟ ਹੈ, ਸੌਖਾ ਹੈ, ਪਖੰਡਵਾਦ ਧਾਰਨ ਕਰਕੇ, ਇਸ ਕਰਕੇ ਲੋਕ ਕਰਦੇ ਨੇ। ਪਰ ਜੇ ਇਹ ਹੈ, ਉਹਦੇ ਵਾਸਤੇ ਪੰਕਤੀ ਵੀ ਉਹਦੇ ਵਾਸਤੇ ਹੀ ਹੈ, ਉਹ ਸੰਤ ਵਾਸਤੇ ਹੀ ਹੈ, ਉਹ ਧਾਰਮਿਕ ਬੰਦੇ ਵਾਸਤੇ ਹੀ ਹੈ। ਲੱਲਾ ਲਪਟ ਬਿਖੈ ਰਸ ਮਾਤੇ, ਉਹਦੇ ਵਾਸਤੇ ਹੀ ਪੰਕਤੀ ਹੈ ਇਹ।
ਬਿਖੈ
ਉਦੋਂ ਵੀ ਸੀਗੇ ਗੁਰੂ ਘਰ ਦੇ ਵੇਲੇ, ਹੁਣ ਵੀ ਹੈਗੇ ਨੇ, ਉਹਨਾਂ ਵਾਸਤੇ ਹੀ ਪੰਕਤੀ ਹੈ। ਹੁਣ ਉਹ ਪੜ੍ਹਦੇ ਨੇ ਜਾਂ ਕਹਿੰਦੇ ਨੇ ਲੋਕਾਂ ਵਾਸਤੇ ਹੋਊ, ਪੜ੍ਹੀ ਵੀ ਜਾਂਦੇ ਨੇ, ਮੁਲਜ਼ਮ ਵੀ ਆਪੇ ਨੇ, ਖੁਦ ਮੁਲਜ਼ਮ ਪੜ੍ਹ ਰਹੇ ਨੇ ਪੰਕਤੀਆਂ ਨੂੰ। ਇਹਨਾਂ ਨੂੰ ਇਹਦਾ ਅਰਥ ਨਹੀਂ ਦੱਸ ਰਹੇ। ਜੇ ਜਾਣਦੇ ਨੇ ਤਾਂ ਜਾਣ ਕੇ ਨਹੀਂ ਦੱਸ ਰਹੇ। ਬਹੁਤ ਦੱਸੋ ਇਹਦੇ 'ਚ ਕੀ ਔਖਾ, ਕਿਹੜਾ ਨਹੀਂ ਇਹ ਪੰਕਤੀ ਦੇ ਅਰਥ ਨੂੰ ਜਾਣਦਾ? ਜਾਣ ਬੁੱਝ ਕੇ ਨਹੀਂ ਦੱਸ ਰਹੇ। ਜੇ ਦੱਸਦੇ ਨੇ ਆਪ ਫਸਦੇ ਨੇ। ਬਹੁਤ ਸਾਰੀ ਬਾਣੀ ਤਾਂ ਤਾਂ ਪ੍ਰਗਟ ਨਹੀਂ ਹੋ ਰਹੀ, ਆਪ ਫਸਦੇ ਨੇ ਸੰਤ ਸਾਰੇ, ਪ੍ਰਚਾਰਕ ਆਪ ਫਸਦੇ ਨੇ, ਤਾਂ ਨਹੀਂ ਕਰ ਰਹੇ ਉਹ ਅਰਥ। ਸੁਣਨ ਵਾਲੇ ਕਹਿਣਗੇ ਤੁਸੀਂ ਤਾਂ ਆਪ ਫਸੇ ਹੋਏ। ਉਂਗਲੀ ਉਹਨਾਂ ਵੱਲ ਨੂੰ ਜਾਂਦੀ ਹੈ, ਤਾਂ ਕਰਕੇ ਲੁਕਾਉਂਦੇ ਨੇ।
ਲਪਟ ਬਿਖੈ ਰਸ ਰਾਤੇ।
ਬਿਖੇ ਰਸ ਰਾਤੇ, ਬਿਖੇ ਦੇ ਰਸਾਂ ਨਾਲ, ਸਰੀਰ ਦੇ ਰਸਾਂ ਨਾਲ, ਮਾਇਆ ਦੇ ਰਸਾਂ ਦੇ ਵਿੱਚ ਜਿਹੜੇ ਫਸੇ ਹੋਏ ਨੇ, ਇਹਨਾਂ ਦੇ ਰੰਗ ਚੜ੍ਹਿਆ ਹੋਇਆ ਮਾਇਆ ਦਾ ਹੀ।
ਅਹੰ ਬੁੱਧੀ ਮਾਇਆ ਮਦ ਮਾਤੇ।
ਉਹਨਾਂ ਦੇ ਕੀ ਹੰਕਾਰ ਹੈ ਉਹਨਾਂ ਦੇ ਅੰਦਰ, ਅਹੰ ਬੁੱਧ ਹੈ। ਰਾਜੇ ਦੇ ਵੀ ਹੰਕਾਰ, ਉਹਦੇ ਵੀ ਹੰਕਾਰ ਹੈ। ਅਹੰ ਬੁੱਧ ਹੈ ਉਹਨਾਂ ਦੀ।
ਫਲਾਣੇ ਸੰਤ ਨੇ ਕਾਰ ਵੱਡੀ ਲੈ ਲਈ, ਆਪਾਂ ਉਹਦੇ ਨਾਲੋਂ ਵਧੀਆ ਲੈਣੀ ਹੈ। ਉਹਨਾਂ ਨੇ ਉਹ ਮੰਦਰ ਆਪਣਾ ਜਿਹੜਾ ਅੰਮ੍ਰਿਤਸਰ ਦਾ ਹਰਮੰਦਰ ਵਰਗਾ ਬਣਾ ਦੇਣਾ ਆਪਾਂ ਨੇ। ਗੁਰੂਆਂ ਨੇ ਕੀ ਬਣਾਇਆ ਤਾਂ ਆਪਾਂ ਗੁਰੂ ਨੂੰ ਵੀ ਵਧੀਆ ਬਣਾ ਦੇਣਾ। ਆਹ ਹੈ ਗੱਲ। ਉਹ ਤਾਂ ਗੁਰੂ ਦੀ ਸ਼ਰੀਕ ਨੇ, ਉਹ ਤੋਂ ਵੱਧ ਨੇ। ਸਾਬਤ ਕਰਨਾ ਚਾਹੁੰਦੇ ਨੇ ਵੀ ਗੁਰੂ ਦੇ ਬਰਾਬਰ ਆ ਅਸੀਂ, ਇਹ ਕੋਈ ਔਖਾ ਨਹੀਂ। ਜੇ ਉਹਨੇ ਬਣਾਤਾ ਤਾਂ ਅਸੀਂ ਦੋ ਬਣਾ ਦਿੰਦੇ ਆ। ਇਹ ਨਿਰਾ ਸੋਨੇ ਦਾ ਬਣਾ ਦੇਣਗੇ, ਇੰਨੇ ਅਮੀਰ ਆਦਮੀ ਪਏ ਨੇ। ਕੀ ਤੁਸੀਂ ਇਹ ਪੈਮਾਨਾ ਲਾਓਗੇ ਵੀ ਮੰਦਰ ਸੋਨੇ ਦਾ ਬਣਾ ਦੇਵੇ, ਉਹ ਬ੍ਰਹਮ ਗਿਆਨੀ ਹੋ ਗਿਆ? ਇਹ ਤਾਂ ਹੰਕਾਰ ਦੀ ਗੱਲ ਹੈ। ਗੁਰਬਾਣੀ ਦਾ ਕਹਿੰਦੀ ਹੈ, ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਇਹ ਕਦ ਨਹੀਂ ਸੁਣੀ ਇਹ ਪੰਕਤੀ ਅਸੀਂ? ਜੇ ਅਸੀਂ ਕਹੀਏ ਬਣਾਉਣਾ ਕੋਈ ਵੈਲਿਊ ਹੀ ਨਹੀਂ ਇਹਦੀ, ਸੋਨੇ ਦਾ ਬਣਾ ਤਾਂ ਕੋਈ ਵੈਲਿਊ ਨਹੀਂ। ਜੇ ਅਸੀਂ ਇਹ ਕਹਿੰਦੇ ਸ਼ਾਇਦ ਉਹ ਨਾ ਬਣਾਉਂਦੇ। ਅਸੀਂ ਉਹਨੂੰ ਮਾਨਤਾ ਬੜੀ ਦੇ ਕੇ ਲੋਕਾਂ ਨੂੰ ਉਧਰ ਲਾਤਾ ਵੀ ਇਹੋ ਜਿਹੇ ਬਣਾਓ, ਤੁਹਾਨੂੰ ਮਾਨਤਾ ਮਿਲੂਗੀ। ਸਿਰਫ ਇੱਕ ਬਿਲਡਿੰਗ ਬਣਾਉਣ ਦੀ ਮਾਨਤਾ ਦੇ ਦਿੱਤੀ ਗੁਰੂ ਨੂੰ, ਇੱਕ ਬਿਲਡਿੰਗ ਬਣਾਉਣ ਦੀ ਮਾਨਤਾ ਦੇ ਦਿੱਤੀ। ਉਹ ਤਾਂ ਮਜਬੂਰੀ ਸੀ ਉਹਨਾਂ ਦੀ। ਕਿੱਥੇ ਆ ਗਿਆ ਗੁਰ ਕੀ ਕਰਨੀ?
ਕਾਹੇ ਦਾ ਹੋ।
ਇਹ ਗੁਰ ਕੀ ਕਰਨੀ ਸੀ, ਉਹਨਾਂ ਨੇ ਬਣਾਇਆ ਉਹ ਮੰਦਰ, ਸਰੋਵਰ 'ਚ ਬਣਾਇਆ। ਕਿਉਂ ਬਣਾਇਆ ਉਹ ਗੱਲ ਹੋਰ ਹੈ। ਉਹ ਉਸ ਵੇਲੇ ਦੀ ਲੋੜ ਸੀ, ਨੀਡ ਸੀ। ਤੁਸੀਂ ਉਹਨਾਂ ਨੂੰ ਭੱਜਦੇ ਉਹਦੇ ਮਗਰ ਨੂੰ, ਤੁਸੀਂ ਉਹਤੇ ਲੈਣਾ ਕੀ ਹੈ? ਉਸ ਵੇਲੇ ਦੀ ਲੋੜ ਸੀ। ਇੰਨੀ ਇੰਪੋਰਟੈਂਟ ਮਤਲਬ ਹੈ ਚੀਜ਼ ਜਿਹੜੀ ਤਿਆਰ ਕੀਤੀ ਬਣੀ, ਜਿਨ੍ਹਾਂ ਲੋਕਾਂ ਦੇ ਖਿਲਾਫ ਦੀ ਅੱਗ ਲਾ ਦਿੰਦੇ, ਉਹ ਸਾੜ ਦਿੰਦੇ, ਉਹਦੀ ਸੇਫਟੀ ਵਾਸਤੇ ਬਣਾਇਆ। ਸਰੋਵਰ ਦੇ ਵਿੱਚ ਇੱਕ ਰਾਹ ਰੱਖਿਆ, ਉੱਥੇ ਬੰਦੇ ਰਹੇ ਤਾਂ ਕਿ ਮੂਹਰੇ ਦੀ ਜਾਊ ਆਦਮੀ ਦਾ ਪਤਾ ਲੱਗੂ ਨਾ, ਆਲੇ ਦੁਆਲੇ ਸਰੋਵਰ ਪਾਣੀ ਭਰਤਾ। ਉਹਦਾ ਉਹਨਾਂ ਦੀ ਇੱਕ ਧਰਮ ਨੀਤੀ ਸੀ, ਇਹ ਤਾਂ ਨੀਤੀ ਸੀ ਮੰਦਰ ਬਣਾਉਣਾ ਵਿੱਚ। ਹੋਰ ਬਣਾਏ ਨੇ, ਹੋਰ ਕਿਤੇ ਵੀ ਨਹੀਂ ਬਣਾਇਆ। ਪੰਜਵੇਂ ਪਾਤਸ਼ਾਹ ਨੇ ਜਾ ਕੇ ਦੂਆ ਤਰਨ ਤਾਰਨ ਬਣਾਇਆ, ਉੱਥੇ ਕਦੇ ਨਹੀਂ ਬਣਾਇਆ ਪਾਣੀ। ਫਿਰ ਹਰ ਜਗ੍ਹਾ ਪਾਣੀ 'ਚ ਬਣਦਾ। ਉਹ ਗੱਲ ਹੋਰ ਸੀ। ਇਹ ਸੇਫ ਜਗ੍ਹਾ ਬਣਾਈ ਸੀ ਇੱਕ ਰੱਖਣ ਵਾਸਤੇ ਪੋਥੀ ਸਾਹਿਬ। ਕਿੱਥੇ ਰੱਖੀਏ ਇਹਨੂੰ, ਇੰਨੀ ਇੰਪੋਰਟੈਂਟ ਚੀਜ਼ ਨੂੰ, ਇੰਨੀ ਕੀਮਤੀ ਚੀਜ਼ ਨੂੰ ਰੱਖੀਏ ਕਿੱਥੇ, ਇੰਨੇ ਬੜੇ ਖਜ਼ਾਨੇ ਨੂੰ? ਸੋ ਬਣਾ ਲਿਆ ਉਹਨਾਂ ਨੇ। ਹੁਣ ਗੁਰ ਕੀ ਕਰਨੀ ਦਾ ਪਤਾ ਹੈ ਨਹੀਂ, ਅੱਖਾਂ ਮੀਟ ਕੇ ਉਧਰ ਨੂੰ ਚੱਲਦੇ ਸਾਰੇ। ਗਵਰਨਮੈਂਟ ਕੋਲ ਕੀ ਨਹੀਂ ਹੈ? ਗਵਰਨਮੈਂਟ ਨਿਰਾ ਸੋਨੇ ਦਾ ਬਣਾ ਦੇਵੇ। ਅਮਰੀਕਾ ਵਾਲੇ ਨਿਰਾ ਸੋਨੇ ਦੀ ਇੱਟਾਂ ਦਾ ਬਣਾ ਦੇਣਗੇ ਇਹ ਜਿਹਾ, ਫਿਰ ਕੀ ਹੋ ਜਾਊਗਾ?
ਪਹਿਲਾ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਦਾ, ਮੋਤੀ ਦਾ ਮੰਦਰ ਉਸਰੇ ਰਤਨੀ ਦਾ ਹੋਏ ਜੜਾਓ।
ਉਸਨੇ
ਪਹਿਲਾ ਹੀ ਸ਼ਬਦ ਇਹੀ। ਉਹ ਤਾਂ ਹੀ ਸੀ ਇਹ ਸ਼ਬਦ ਪਹਿਲਾਂ ਰੱਖਿਆ ਵੀ ਤੁਸੀਂ ਇਹਨਾਂ ਮਗਰ ਨਾ ਪੈ ਜਿਓ, ਇਹ ਕੋਈ ਚੀਜ਼ ਨਹੀਂ ਹੈ। ਤੁਸੀਂ ਉਹਨੂੰ ਵੈਲਿਊ ਦੇ ਕੇ ਸੋਨਾ ਫਲਾਨਾ ਢਿਮਕਾ। ਸਿੱਖੀ ਤੋਂ ਸਾਰੇ ਹੀ ਖੁੰਝੇ ਹੋਏ ਨੇ। ਗੁਰ ਕੀ ਕਰਨੀ ਮਗਰ ਪੈ ਗਏ, ਗੁਰ ਕਿਹਾ ਸੋ ਕਾਰ ਕਮਾ, ਉਹ ਹੋਏ ਨਹੀਂ, ਉਧਰ ਹੋਏ ਨਹੀਂ। ਜੋ ਗੱਲ ਗੁਰਬਾਣੀ ਨੇ ਕਹੀ ਸੀ ਉਹ ਮੰਨੀ ਨਹੀਂ, ਗੁਰ ਕੀ ਕਰਨੀ ਵੱਲ ਲੱਗੇ। ਅਸੀਂ ਨਹੀਂ ਜੀ ਬਣਨ ਦੇਣਾ ਹੋਇਆ ਮੰਦਰ, ਫਿਰ ਕੀ ਹੋ ਜਾਊਗਾ? ਫਿਰ ਕੀ ਹੋ ਜਾਊਗਾ? ਜੇ ਬਣਾ ਲੈਣਗੇ ਫਿਰ ਕੀ ਹੋ ਜਾਊਗਾ? ਫਿਰ ਕੀ ਹੋ ਜਾਊਗਾ? ਮਨਮੁਖ ਗੁਰਮੁਖ ਨਹੀਂ ਬਣਦਾ। ਖੋਤੇ ਤੇ ਸ਼ੇਰ ਦੀ ਖੱਲ ਪਾ ਦਈਏ, ਸ਼ੇਰ ਨਹੀਂ ਬਣਦਾ। ਅਤਰ ਸਿੰਘ ਗੁਰੂ ਨਾਨਕ ਨਹੀਂ ਬਣ ਸਕਦਾ, ਲਾਈ ਜਾਣ ਜੋਰ ਜਿੰਨਾ ਮਰਜ਼ੀ ਹੈ। ਜੇ ਉਹ ਪੜ੍ਹਾ ਕੇ ਗਿਆ, ਉਹਨਾਂ ਕੋਲ ਹੈਗੀ ਉਹ ਪੜ੍ਹਾਈ, ਸਾਰਾ ਹੀ ਹੁਣ ਆਊਟ ਹੋ ਜਾਊਗਾ, ਸਾਰਾ ਹੀ ਪਤਾ ਲੱਗ ਜੂਗਾ ਉਹਦੇ ਕੋਲ ਕੀ ਸੀ, ਉਹਨਾਂ ਦੇ ਕੋਲ ਕੀ ਹੈ ਜਿਹੜੇ ਬਣਾ ਰਹੇ ਨੇ। ਗੁਰਬਾਣੀ ਦੀ ਵਿਆਖਿਆ ਕਰਨ, ਗੁਰਬਾਣੀ ਦੇ ਖਰੇ ਉਤਰ ਕੇ ਦਿਖਾਉਣ, ਫਿਰ ਪਤਾ ਲੱਗੂ। ਗੁਰਬਾਣੀ ਸਾਡੇ ਕੋਲ ਵੱਟਾ ਤਾਂ ਗੁਰਬਾਣੀ ਦਾ ਪੈਣਾ ਨਾ ਪਿੱਛੇ। ਸਭ ਕੋ ਪੂਰਾ ਆਪੋ ਹੋਵੇ, ਘੱਟ ਨਾ ਕੋ ਆਖੇ, ਪਤ ਪਰਵਾਣਾ ਪਾਛੇ ਪਾਈਏ ਤਾਂ ਨਾਨਕ ਤੋਲਿਆ ਜਾਪੇ। ਬਾਣੀ ਦਾ ਵੱਟਾ ਕੋ ਪਤਾ ਲੱਗ ਜੂਗਾ ਵੀ ਕਿੰਨਾ ਬਾਣੀ ਜੋ ਤੁਸੀਂ ਬਣਾ ਲਓ, ਸੋਨੇ ਦਾ ਬਣਾ ਲਓ, ਨੇੜੇ ਦਾ ਮੰਦਰ ਜੋ ਬਣਾ ਲਓ, ਦੇਖਾ ਭਲਾ ਤੁਹਾਨੂੰ। ਮੰਨਣਾ ਉਹਨੂੰ ਹੈ, ਪਾਸ ਉਹਨੇ ਹੋਣਾ ਜਿਹੜਾ ਗੁਰਬਾਣੀ ਤੇ ਚੱਲੂਗਾ, ਜਿਹੜਾ ਗੁਰਬਾਣੀ ਨੂੰ ਸਮਝਾਊਗਾ, ਸਮਝੂਗਾ। ਗੱਲ ਉਹਦੀ ਬਾਣੀ ਨੂੰ ਕੌਣ ਪੁੱਛਦਾ? ਕਿਸੇ ਨੇ ਨਹੀਂ ਪੁੱਛਣਾ ਕਿਸੇ ਨੂੰ। ਬਹੁਤ ਬੜੇ ਬੜੇ ਮੰਦਰ ਥੇ, ਸਿੱਧਾਂ ਕੋਲ ਬਹੁਤ ਬੜੀ ਬੜੀ ਮਾਇਆ ਸੀ। ਨਾਨਕ ਕੋਲ ਕੀ ਸੀ? ਕੁਝ ਵੀ ਨਹੀਂ ਸੀ। ਗੁਰੂ ਘਰ ਚ ਕੀ ਸੀ? ਕੁਝ ਵੀ ਨਹੀਂ ਸੀ। ਦੂਜੇ ਪਾਸੇ ਤਾਂ ਮਾਇਆ ਬਹੁਤ ਸੀ। ਅਮਨ ਜਿਹੜਾ ਸੋਮਨਾਥ ਦਾ ਮੰਦਰ ਸੀ ਉੱਥੇ ਕੀ ਸੀ? ਕੋਹਿਨੂਰ ਹੀਰਾ ਜੜਿਆ ਹੋਇਆ ਸੀ ਉੱਥੇ, ਵਰਲਡ ਦਾ ਸਭ ਤੋਂ ਕੀਮਤੀ। ਕਿੱਥੇ ਗਏ ਉਹ? ਇਹ ਮਾਇਆ ਦਾ ਤਾਂ ਗੱਲ ਹੀ ਨਹੀਂ ਹੈ। ਮਾਇਆ ਤੋਂ ਤਾਂ ਜਿਹੜੇ ਮਾਇਆ ਨਾਲ ਜੁੜੇ ਹੋਏ ਨੇ ਉਹਨਾਂ ਦੀ ਤਾਂ ਨਿੰਦਿਆ ਕੀਤੀ ਹੋਈ ਹੈ।
ਦੁਰਗੰਧ ਸਿਉ।
ਉਹਦਾ ਦੁਰਗੰਧ ਨਾਲ ਲੱਗੇ ਹੋਏ ਨੇ, ਇਹ ਸਾਰੇ ਦੁਰਗੰਧ ਨਾਲ ਲੱਗੇ ਹੋਏ ਨੇ, ਨਕਲ ਬਣਾ ਰਹੇ ਨੇ। ਫਿਰ ਤੁਸੀਂ ਉਹ ਬਣ ਜਾਓਗੇ, ਫਿਰ ਤੁਸੀਂ ਬਰਾਬਰੀ ਕਰ ਲਓਗੇ। ਬਰਾਬਰੀ ਕਾਹਨੂੰ ਕਰਨੀ ਹੈ? ਬਰਾਬਰੀ ਕਰਨੀ ਹੈ ਗੁਰਮੁਖ ਬਣਨਾ, ਬਾਣੀ ਪੜ੍ਹੋ। ਬਰਾਬਰੀ ਕਰਨੀ ਹੈ, ਬਾਣੀ ਵਰਗਾ ਚਰਨ ਕਰੋ ਆਪਣਾ। ਹਾਂਜੀ,
ਅਹੰ ਬੁੱਧੀ ਮਾਇਆ ਮਦ ਮਾਤੇ।
ਆਹ ਬੁੱਧ ਹੰਕਾਰੀ ਨੇ, ਮਾਇਆ ਮਦ ਮਾਤੇ। ਇਹ ਵੀ ਹੰਕਾਰੀ ਨੇ, ਉਹ ਵੀ ਹੰਕਾਰੀ ਨੇ, ਹੰਕਾਰੀ ਦੋਏ ਨੇ। ਉਹ ਕਹਿੰਦੇ ਅਸੀਂ ਬਣਨ ਨਹੀਂ ਦੇਣਾ, ਹਮਾਰੇ ਪਾਸ ਪਾਵਰ ਹੈ।
ਉਹ ਕਹਿੰਦੇ ਅਸੀਂ ਬਣਾ ਲਿਆ। ਹੁਣ ਡਰਦੇ ਕੀ ਨੇ ਵੀ ਸਿੱਖ ਨਾ ਸਾਨੂੰ ਮੰਨਣ ਤੇ ਹਟ ਜਾਣ, ਸਿੱਖੀ ਨਾ ਜਾਂਦੀ ਰਹੇ। ਡਰਦੇ ਤਾਂ ਨੇ ਉਹ ਵੀ ਜੇ ਸਿੱਖਾਂ ਨੇ ਕਹਿਤਾ ਸਿੱਖ ਨਹੀਂ ਹਨ, ਫਿਰ ਔਖਾ ਹੋ ਜੂ, ਖਰਚਾ ਬੰਦ ਹੋ ਜੂ। ਡਰ ਉੱਥੇ ਵੀ ਮਾਇਆ ਰਹੀ ਹੈ ਹੁਣ, ਹੋਰ ਕਾਹੇ ਦਾ ਡਰ ਨਹੀਂ। ਜੇ ਨਾਮ ਵਾਲੇ ਹੁੰਦੇ ਡਰਦੇ ਹੀ ਨਾ, ਉਹ ਕਹਿੰਦੇ ਅਸੀਂ ਬਣਾ ਲਿਆ, ਜਾਓ ਤੁਸੀਂ ਗੱਲ ਕਰ ਲਓ ਜਿਹੜੇ ਕਰਦੇ ਹੋ। ਗੁਰਬਾਣੀ ਦਾ ਜੀਵਨ ਹੁੰਦਾ, ਗੁਰਬਾਣੀ ਵਾਲਾ ਪ੍ਰਚਾਰ ਹੁੰਦਾ, ਚਾਹੇ ਜਗ੍ਹਾ ਜਗ੍ਹਾ ਬਣਾ ਲਓ, ਕੀ ਫਰਕ ਪੈਂਦਾ? ਕੀ ਫਰਕ ਪਊ ਇਹਨਾਂ ਗੱਲਾਂ ਨਾਲ? ਜਿਹੜੀਆਂ ਗੱਲਾਂ ਦੀ ਲੜਾਈ ਇਹਨਾਂ ਨੇ ਛੇੜੀ, ਇਹ ਲੜਾਈ ਦਾ ਵਿਸ਼ਾ ਹੀ ਨਹੀਂ ਹੁਣ ਸਾਡਾ। ਲੜਾਈ ਦਾ ਵਿਸ਼ਾ ਤਾਂ ਮਨ ਨਾਲ ਲੜਨਾ ਸੀ ਅਸੀਂ। ਉਹ ਵਿਕਾਰਾਂ ਨਾਲ ਲੜਨਾ ਤਾਂ ਲੜਾਈ ਛੱਡਤੀ, ਲੜਾਈ ਹੋਰੇ ਸ਼ੁਰੂ ਕਰ ਲਈ। ਕਿ ਦੁਨੀਆ ਦੀ ਪਬਲਿਕ ਦਾ ਧਿਆਨ ਹੋਰ ਲੜਾਈ ਵੱਲ ਦਵਾ ਕੇ ਗੁਰਬਾਣੀ ਵੱਲ ਨੂੰ ਧਿਆਨ ਜਾਵੇ ਹੀ ਨਾ। ਇਹ ਤਾਂ ਧਿਆਨ ਹੀ ਨਾ ਜਾਵੇ ਕਿਸੇ ਦਾ ਵੀ ਅਸੀਂ ਕੀ ਕਰ ਰਹੇ ਹਾਂ, ਗੁਰਬਾਣੀ ਕਿਉਂ ਨਹੀਂ ਅਸੀਂ ਤੇ ਚੱਲ ਰਹੇ। ਇਹ ਝਗੜੇ ਹੋਰ ਇਹ ਝਗੜੇ ਛੇੜ ਰੱਖਦੇ ਹੁੰਦੇ ਨੇ ਯਾਰ, ਪਬਲਿਕ ਦਾ ਧਿਆਨ ਦੂਏ ਪਾਸੇ ਕਰਨ ਵਾਸਤੇ। ਹੋਰ ਕੋਈ ਵੀ ਨਹੀਂ, ਹੋਰ ਗੱਲ ਕੀ ਹੈ ਭਲਾ? ਜੇ ਮੁਸਲਮਾਨ ਬਣਾ ਲੈਣ, ਹੋਰ ਦੇਸ਼ ਬਣਾ, ਇਹ ਹਟਾ ਦੇਣਗੇ। ਉਹ ਤੋਂ ਪਹਿਲਾਂ ਉਹ ਬਣਿਆ ਹੋਇਆ ਅਚਲ ਮੰਦਰ ਬਣਿਆ ਹੋਇਆ ਸ਼ਿਵ ਜੀ ਦਾ, ਵਿਚਾਲੇ ਬਣਿਆ ਹੋਇਆ ਸਰੋਵਰ ਦੇ, ਇੱਧਰ ਗੁਰਦੁਆਰਾ ਇੱਧਰ ਮੰਦਰ ਹੈ, ਵਿਚਾਲੇ ਬਣਿਆ ਹੋਇਆ ਸਰੋਵਰ ਦੇ। ਉਹ ਪਹਿਲਾਂ ਦਾ ਬਣਿਆ ਹੋਇਆ, ਅਸੀਂ ਬਾਅਦ ਚ ਬਣਾਇਆ। ਜੋ ਕਹਿੰਦੇ ਅਸੀਂ ਨਕਲ ਨਹੀਂ ਕਰਨ ਦੇਣੀ, ਫਿਰ ਉਹਨਾਂ ਕਦੇ ਨਹੀਂ ਕਿਹਾ। ਜੇ ਨਹੀਂ ਕਿਹਾ ਉਹ ਸਿਆਣੇ ਨੇ, ਜੇ ਨਹੀਂ ਕਿਹਾ ਉਹ ਸਿਆਣੇ ਨੇ। ਜਿੰਨਾ ਸਿੱਖ ਨੂੰ ਗਿਆਨਵਾਨ ਬਣਾਇਆ ਤਾਂ ਓਨਾ ਹੀ ਮੂਰਖ ਹੋ ਗਿਆ। ਜਿੰਨਾ ਅੱਜ ਦਾ ਸਿੱਖ ਮੂਰਖ ਹੈ, ਓਨਾ ਹਿੰਦੂ ਮੂਰਖ ਨਹੀਂ ਸੀ। ਇਹ ਅਤਿਅੰਤ ਮੂਰਖ ਹੈ। ਗੁਰੂ ਛੱਡਤਾ ਮੂਰਖ ਬਣ ਗਿਆ। ਜਿੱਡਾ ਗਿਆਨਵਾਨ ਆਦਮੀ ਹੁੰਦਾ ਹੈ, ਉੱਡਾ ਹੀ ਜ਼ਿਆਦਾ ਮੂਰਖ ਬਣ ਜਾਂਦਾ ਜੋ ਉਲਟਾ ਚੱਲ ਜਾਂਦਾ। ਇਹ ਬਾਣੀ ਨੂੰ ਜੇ ਛੱਡ ਦਈਏ ਨਾ, ਛੁਰੀ ਜਿੰਨੀ ਜ਼ਿਆਦਾ ਤੇਜ਼ ਹੋਊ, ਜੇ ਸਬਜ਼ੀ ਉਨੀ ਕੱਟਦੇ, ਉਂਗਲੀ ਵੀ ਉਨੀ ਛੇਤੀ ਕੱਟੂਗੀ ਉਹ। ਜੇ ਗੁਰਬਾਣੀ ਦਾ ਅਸਰ ਨਹੀਂ ਹੋਇਆ ਜਿਨ੍ਹਾਂ ਦੇ ਉੱਤੇ, ਉਹ ਸਮਝੋ ਉਹਨਾਂ ਤੇ ਕਿਸੇ ਚੀਜ਼ ਦਾ ਅਸਰ ਹੁਣ ਹੋਣਾ ਹੀ ਨਹੀਂ। ਪੱਥਰ ਨੇ, ਉਹਨਾਂ ਕੋਲ ਤਾਂ ਹੈ ਹੀ ਨਹੀਂ ਸੀ। ਸਾਡੇ ਕੋਲ ਤਾਂ ਹੈਗਾ, ਸਾਡੇ ਕੋਲ ਤਾਂ ਸ਼ਬਦ ਦੀ ਸਾਣ ਸੀਗੀ, ਸਾਡੀ ਬੁੱਧੀ ਤੇਜ਼ ਹੋ ਸਕਦੀ ਸੀ, ਅਸੀਂ ਕਿਉਂ ਨਹੀਂ ਤੇਜ਼ ਕੀਤੀ?
ਸਾਣ ਬੁੱਧੀ ਤੇਜ਼ ਨਹੀਂ ਕਰਦੀ ਹੁੰਦੀ, ਬੁੱਧੀ ਨੂੰ ਖਤਮ ਵੀ ਕਰ ਦਿੰਦੀ ਹੈ। ਜੇ ਸਾਣ ਦੇ ਉੱਤੇ ਧਾਰ ਰੱਖ ਦਈਏ ਰਗੜ ਕੇ, ਜਿਹੀ ਜੀ ਪਿੱਠ ਹੁੰਦੀ ਹੈ, ਉਹੀ ਜਿਹੀ ਕਰ ਦਿੰਦੀ ਹੈ। ਅਸੀਂ ਤਾਂ ਵਿਰੋਧ 'ਚ ਖੜੇ ਹੋ ਗਏ ਬਾਣੀ ਦੇ। ਜੇ ਤਾਂ ਸਾਣ ਦੇ ਸਾਈਡ ਤੇ ਲਾਈਏ, ਫਿਰ ਤਾਂ ਧਾਰ ਬਣ ਜੂ। ਜੇ ਧਾਰ ਸਾਈਡ ਉੱਤੇ ਰੱਖ ਦਈਏ ਸਾਣ ਦੇ, ਫਿਰ ਕੀ ਹੋਊਗਾ? ਅਸੀਂ ਤਾਂ ਬਾਣੀ ਦੇ ਵਿਰੋਧ 'ਚ ਖੜੇ ਹੋ ਗਏ ਸਿੱਖ। ਧਾਰ ਕੀ ਹੋਣੀ ਸੀ? ਜਿਹੇ ਜੀ ਪਿੱਠ ਸੀ ਤਲਵਾਰ ਦੀ, ਉਹੀ ਜੀ ਧਾਰ ਵਾਲਾ ਪਾਸਾ ਹੋ ਗਿਆ। ਪਿੱਠ ਅਰ ਧਾਰ ਇੱਕੋ ਹੋ ਗਈ।
ਹਿੰਦੂਆਂ ਤੋਂ ਵੀ ਜਾਂਦੀ ਲੱਗੀ।
ਹਿੰਦੂਆਂ ਤੋਂ ਵੀ ਜਾਂਦੀ ਲੱਗੀ। ਵਿਰੋਧ ਦੇ ਵਿੱਚ ਤਾਂ ਅਸੀਂ ਖੜੇ ਹਾਂ ਗੁਰਬਾਣੀ ਤੋਂ। ਹਿੰਦੂਆਂ ਨੂੰ ਕੀ ਲੋੜ ਹੈ ਵਿਰੋਧ ਕਰਨ ਦਾ? ਵਿਰੋਧ ਤਾਂ ਅਸੀਂ ਖੁਦ ਖੜੇ ਹਾਂ ਵਿਰੋਧ ਦੇ ਵਿੱਚ।
ਇਆ ਮਾਇਆ ਮਹਿ ਜਨਮੈ ਮਰਨਾ।
ਇਸ ਮਾਇਆ ਜਨਮ ਮਰਨ, ਜਨਮ ਮਰਨ ਦਾ ਕਿਸੇ ਮਤ ਵਿੱਚ ਇਲਾਜ ਨਹੀਂ ਸਿਵਾਏ ਗੁਰਮਤਿ ਤੋਂ। ਜਨਮ ਮਰਨ ਦਾ ਇਲਾਜ ਦਾ ਕਿੱਥੇ ਪ੍ਰਚਾਰ ਹੋ ਰਿਹਾ? ਕੋਈ ਕਰ ਰਿਹਾ? ਰਾਜ ਦਾ ਪ੍ਰਚਾਰ ਕਰ ਰਹੇ ਨੇ। ਇਲੈਕਸ਼ਨ ਕਿਵੇਂ ਜਿੱਤਣਾ, ਚਾਹੇ ਸ਼੍ਰੋਮਣੀ ਕਮੇਟੀ ਦਾ ਹੋਵੇ, ਚਾਹੇ ਵਾਰਡ ਦੇ ਗੁਰਦੁਆਰੇ ਦਾ ਹੋਵੇ, ਚਾਹੇ ਪੰਚਾਇਤ ਦਾ ਹੋਵੇ, ਚਾਹੇ ਐਮਐਲਏ ਦਾ ਹੋਵੇ, ਚਾਹੇ ਐਮਪੀ ਦਾ ਹੋਵੇ, ਚਾਹੇ ਸਰਪੰਚੀ ਦਾ ਹੋਵੇ। ਆਹ ਤਾਂ ਟਾਰਗੇਟ ਹੈ ਸਾਡਾ ਚੌਧਰ ਦਾ। ਜਿਹਨੂੰ ਕਿਹਾ ਸੀ ਦੁਨੀਆ ਕੀ ਬੜਿਆਈਆਂ ਆਗੀ ਸੇਤੀ ਜਾਲ, ਉਹਨੂੰ ਤਾਂ ਅਸੀਂ ਪੈ ਕੇ ਭੱਜ ਗਏ। ਧਾਰ ਦੇ ਤਾਂ ਉੱਤੇ ਖੜ ਗਏ ਅਸੀਂ ਜਾ ਕੇ। ਸਾਣ ਦੇ ਉੱਤੇ ਧਾਰ ਰੱਖ ਤੀ ਵੀ ਇਹਨੂੰ ਰਹਿਣੇ ਨਾ ਦੇ, ਉਹੀ ਜੋ ਕਰਦੇ। ਬਿਲਕੁਲ ਧਾਰ ਦਾ ਤਾਂ ਨਾਂ ਨਿਸ਼ਾਨ ਨਹੀਂ ਕਿਤੇ।